ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਰਾਜ ਕੌਰ ਬਾਰੇ, ਜਾਣੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਾਤਾ ਬਾਰੇ। ਦੱਸਿਆ ਜਾਂਦਾ ਹੈ ਕਿ ਰਾਜ ਕੌਰ ਦਾ ਜਨਮ ਗਜਪਤ ਸਿੰਘ ਸਿੱਧੂ ਦੇ ਘਰ ਹੋਇਆ ਸੀ। ਗਜਪਤ ਸਿੰਘ ਸਿੱਧੂ ਜੀਂਦ ਦਾ ਰਾਜਾ ਸੀ। ਦੱਸਿਆ ਜਾਂਦਾ ਹੈ ਕਿ ਉਸ ਟਾਈਮ ਜੇਕਰ ਕਿਸੇ ਰਾਜੇ ਦੇ ਘਰ ਕੁੜੀ ਹੁੰਦੀ ਤਾਂ ਉਸ ਨੂੰ ਮਾਰ ਦਿੱਤਾ ਜਾਂਦਾ ਸੀ, ਕਿਉਂਕਿ ਉਸ ਟਾਈਮ ਰਿਆਸਤਾਂ ਦੀ ਆਪਸ ਵਿੱਚ ਲੜਾਈ ਚੱਲਦੀ ਰਹਿੰਦੀ ਸੀ। ਜੇਕਰ ਕੱਲ੍ਹ ਨੂੰ ਕੋਈ ਰਿਆਸਤ ਕਿਸੇ ਤੇ ਕਬਜ਼ਾ ਕਰ ਲੈਂਦੀ ਅਤੇ ਉਹ ਰਾਜੇ ਦੀ ਕੁੜੀ ਨਾਲ ਵਿਆਹ ਕਰ ਲੈਂਦੇ ਸੀ। ਇਸ ਕਰਕੇ ਇਸ ਡਰ ਤੋਂ ਰਾਜੇ ਪਹਿਲਾਂ ਹੀ ਕੁੜੀ ਨੂੰ ਮਾਰ ਦਿੰਦੇ ਸੀ। ਤੇ ਉਸ ਟਾਈਮ ਛੋਟੇ ਬੱਚਿਆਂ ਨੂੰ ਮਾਰਨ ਦੇ ਕਈ ਤਰੀਕੇ ਸੀ। ਉਸ ਟਾਈਮ ਜਿਹੜੀਆਂ ਦਾਈਆਂ ਹੁੰਦੀਆਂ ਸੀ, ਉਹ ਕੀ ਕਰਦੀਆਂ ਸੀ, ਬੱਚਿਆਂ ਨੂੰ ਪਾਣੀ ਦੇ ਵਿੱਚ ਫੀਮ ਘੋਲ ਕੇ ਦੇ ਦਿੰਦੀਆਂ ਸੀ ਅਤੇ ਉਹ ਹੌਲੀ-ਹੌਲੀ ਬਿਨਾਂ ਤੜਫ ਤੋਂ ਮਰ ਜਾਂਦੇ ਸੀ। ਇਸੇ ਤਰ੍ਹਾਂ ਰਾਣੀ ਰਾਜ ਕੌਰ ਨਾਲ ਹੋਇਆ ਸੀ। ਉਸ ਸਮੇਂ ਰਾਣੀ ਰਾਜ ਕੌਰ ਨੂੰ ਪਾਣੀ ਦੇ ਵਿੱਚ ਫੀਮ ਘੋਲ ਕੇ ਦੇ ਦਿੱਤੀ ਸੀ ਅਤੇ ਉਸ ਨੂੰ ਘੜੇ ਵਿੱਚ ਬੰਦ ਕਰਕੇ ਧਰਤੀ ਥੱਲੇ ਨੱਪ ਦਿੱਤਾ ਸੀ। ਹਾਲੇ ਕੁਝ ਸਮਾਂ ਬੀਤਿਆ ਹੀ ਸੀ ਤੇ ਕੁਦਰਤ ਵੱਲੋਂ ਉਸ ਸਮੇਂ ਸੰਤ ਗੁੱਦੜ ਸਿੰਘ ਜੀ ਆ ਗਏ। ਮੰਨਿਆ ਜਾਂਦਾ ਹੈ ਕਿ ਉਹ ਇੱਕ ਉਸ ਟਾਈਮ ਮੰਨੇ ਪਰਮੰਨੇ ਸੰਤ ਸੀ ਅਤੇ ਕਿਸੇ ਵਿਅਕਤੀ ਨੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਰਾਜੇ ਗਜਪਤ ਰਾਏ ਦੇ ਘਰ ਕੁੜੀ ਹੋਈ ਸੀ ਅਤੇ ਉਹ ਤੁਰੰਤ ਹੀ ਰਾਜੇ ਦੇ ਘਰ ਚਲੇ ਜਾਂਦੇ ਹਨ ਅਤੇ ਉਹਨਾਂ ਦਾ ਉੱਥੇ ਬਹੁਤ ਸਤਿਕਾਰ ਕੀਤਾ ਜਾਂਦਾ ਹੈ। ਤੇ ਪਰ ਜਦੋਂ ਉਹਨਾਂ ਨੂੰ ਰੋਟੀ ਛਕਾਉਣ ਦੀ ਵਾਰੀ ਆਉਂਦੀ ਹੈ ਤੇ ਉਹ ਪ੍ਰਸ਼ਾਦਾ ਛਕਣ ਤੋਂ ਮਨਾ ਕਰ ਦਿੰਦੇ ਹਨ। ਉਹ ਕਹਿੰਦੇ ਹਨ ਕਿ ਮੈਂ ਕਿਸੇ ਕੁੜੀ ਮਾਰ ਦੇ ਘਰੋਂ ਪ੍ਰਸ਼ਾਦਾ ਨਹੀਂ ਛਕਣਾ। ਜੇ ਤੂੰ ਚਾਹੁੰਦਾ ਹੈ ਕਿ ਸਾਡਾ ਪਿਆਰ ਬਣਿਆ ਰਵੇ, ਤੂੰ ਤੁਰੰਤ ਉਸ ਕੁੜੀ ਨੂੰ ਘੜੇ ਚੋਂ ਕੱਢ ਕੇ ਲੈ ਕੇ ਆ। ਦੱਸਿਆ ਜਾਂਦਾ ਹੈ ਕਿ ਉਸ ਟਾਈਮ ਫੀਮ ਤਿੰਨ ਚਾਰ ਘੰਟੇ ਅਸਰ ਕਰਨ ਨੂੰ ਲਾਉਂਦੀ ਸੀ ਤੇ ਫਿਰ ਉਹ ਰਾਜ ਕੌਰ ਨੂੰ ਘੜੇ ਵਿੱਚੋਂ ਕੱਢ ਕੇ ਲੈ ਕੇ ਆਉਂਦੇ ਹਨ ਅਤੇ ਉਸ ਟਾਈਮ ਦੇ ਫਕੀਰ ਹਕੀਮ ਉਸ ਨੂੰ ਜੜੀ ਬੂਟੀ ਦਿੰਦੇ ਹਨ ਅਤੇ ਉਸ ਨੂੰ ਠੀਕ ਕਰ ਲੈਂਦੇ ਹਨ ਅਤੇ ਫਿਰ ਉਸ ਦਾ ਵਿਆਹ ਮਹਾਂ ਸਿੰਘ ਨਾਲ ਕੀਤਾ ਜਾਂਦਾ ਹੈ ਅਤੇ ਉਸ ਦੀ ਕੁੱਖੋਂ ਰਾਜਾ ਰਣਜੀਤ ਸਿੰਘ ਜਨਮ ਲੈਂਦੇ ਹਨ। ਇਹ ਸੀ ਰਾਜ ਕੌਰ ਦੀ ਕਹਾਣੀ। ਅਖੀਰ ਵਿੱਚ ਮੈਂ ਕਹਾਂਗਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾ ਜਾਨ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।